ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ 'ਚ ਨਾਮੀ ਪੰਜਾਬੀ ਗਾਇਕ ਤੇ ਹੋਈ ਫਾਇਰਿੰਗ, ਰੋਹਿਤ ਗੋਦਾਰਾ ਗੈਂਗ ਨੇ ਚੁੱਕੀ ਫਾਇਰਿੰਗ ਦੀ ਜ਼ਿੰਮੇਵਾਰੀ। ਕੈਨੇਡਾ 'ਚ ਭਾਰਤੀ ਭਾਈਚਾਰੇ ਦੀ ਸੁਰੱਖਿਆ ਬਾਰੇ ਵਧੀਆਂ ਚਿੰਤਾਵਾਂ, ਨਵੇਂ ਹਾਈ ਕਮਿਸ਼ਨਰ ਨੇ ਵੀ ਇਸ ਮੁੱਦੇ ਤੇ ਉਠਾਏ ਗੰਭੀਰ ਸਵਾਲ। ਪਿੰਡ ਦੀ ਕੁੜੀ ਸਖਤ ਮਿਹਨਤ ਮਗਰੋਂ ਕੈਨੇਡਾ ਪੁਲਿਸ 'ਚ ਹੋਈ ਭਰਤੀ, ਗਜਲਦੀਪ ਕੌਰ ਦੀ ਕਾਮਯਾਬੀ ਨਾਲ ਪਿੰਡ 'ਚ ਖੁਸ਼ੀਆਂ ਦਾ ਮਾਹੌਲ। ਭਾਰਤ ਨੇ ਵਿਦੇਸ਼ੀ ਯਾਤਰੀਆਂ ਲਈ ਸ਼ੁਰੂ ਕੀਤਾ ਈ-ਅਰਾਈਵਲ ਕਾਰਡ, ਕੈਨੇਡੀਅਨਜ਼ ਨੂੰ ਆਪਣੀ ਯਾਤਰਾ ਸੰਬੰਧੀ ਜਾਣਕਾਰੀ ਭਰਨੀ ਲਾਜ਼ਮੀ। ਕੈਨੇਡਾ 'ਚ ਅਪਰਾਧ ਆਪਣੀ ਚਰਮ ਸੀਮਾ ਤੇ ਪਹੁੰਚਦਾ ਨਜ਼ਰ ਆ ਰਿਹਾ ਹੈ। ਕੁਝ ਦਿਨ ਪਹਿਲਾਂ ਲਾਰੈਂਸ ਬਿਸ਼ਨੋਈ ਗੈਂਗ ਨੇ ਫਾਇਰਿੰਗ ਦੀ ਇੱਕ ਵਾਰਦਾਤ ਕੀਤੀ ਸੀ। ਹੁਣ ਰੋਹਿਤ ਗੋਦਾਰਾ ਗੈਂਗ ਨੇ ਵੀ ਤਾਬੜਤੋੜ ਗੋਲੀਆਂ ਚਲਾਈਆਂ ਨੇ। ਗੋਦਾਰਾ ਗੈਂਗ ਨੇ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕਰਕੇ ਦਾਅਵਾ ਕੀਤਾ ਹੈ ਕਿ ਸਿੰਗਰ ਤੇਜੀ ਕਾਹਲੋਂ ਤੇ ਉਸ ਨੇ ਫਾਇਰਿੰਗ ਕਰਵਾਈ ਹੈ। ਗੈਂਗ ਨੇ ਸੋਸ਼ਲ ਮੀਡੀਆ ਪੋਸਟ 'ਚ ਹਮਲਾ ਕਰਨ ਦਾ ਕਾਰਨ ਵੀ ਦੱਸਿਆ। ਰੋਹਿਤ ਗੋਦਾਰਾ ਨਾਲ ਜੁੜੇ ਗੈਂਗਸਟਰ ਮਹਿੰਦਰ ਸਰਨ ਨੇ ਸੋਸ਼ਲ ਮੀਡੀਆ ਪੋਸਟ 'ਚ ਲਿਖਿਆ ਕਿ ਅਸੀਂ ਕੈਨੇਡਾ 'ਚ ਤੇਜੀ ਕਾਹਲੋਂ ਦੀ ਗੋਲੀਬਾਰੀ ਦੀ ਯੋਜਨਾ ਬਣਾਈ ਸੀ, ਉਸ ਦੇ ਪੇਟ 'ਚ ਗੋਲੀ ਮਾਰੀ ਗਈ ਹੈ। ਜੇ ਇਸ ਨਾਲ ਉਸ ਨੂੰ ਸਬਕ ਮਿਲਦਾ ਹੈ ਤਾਂ ਠੀਕ ਹੈ, ਨਹੀਂ ਤਾਂ ਅਸੀਂ ਅਗਲੀ ਵਾਰ ਉਸ ਨੂੰ ਮਾਰ ਦੇਵਾਂਗੇ। ਉਹ ਵਿੱਤੀ ਸਹਾਇਤਾ ਪ੍ਰਦਾਨ ਕਰ ਰਿਹਾ ਸੀ ਤੇ ਸਾਡੇ ਦੁਸ਼ਮਣਾਂ ਨੂੰ ਹਥਿਆਰਬੰਦ ਕਰ ਰਿਹਾ ਸੀ ਤੇ ਕੈਨੇਡਾ 'ਚ ਸਾਡੇ ਭਰਾਵਾਂ ਨੂੰ ਸੂਚਿਤ ਕਰਨ ਤੇ ਉਹਨਾਂ ਤੇ ਹਮਲਾ ਕਰਨ ਦੀ ਸਾਜ਼ਿਸ਼ ਰਚ ਰਿਹਾ ਸੀ। ਜੇਕਰ ਕੋਈ ਸਾਡੇ ਭਰਾਵਾਂ ਵੱਲ ਦੇਖਣ ਬਾਰੇ ਸੋਚਦਾ ਏ ਤਾਂ ਉਹਨਾਂ ਵੱਲ ਦੇਖਣਾ ਤਾਂ ਦੂਰ ਦੀ ਗੱਲ, ਉਹ ਅਜਿਹੇ ਨਤੀਜੇ ਭੁਗਤਣ ਜੋ ਇਤਿਹਾਸ ਦੇ ਪੰਨਿਆਂ 'ਚ ਗੂੰਜਣਗੇ। ਇਸ ਵਿੱਚ ਅੱਗੇ ਲਿਖਿਆ ਗਿਆ, ਜੇਕਰ ਕੋਈ ਇਸ ਵਿੱਚ ਫਸ ਜਾਂਦਾ ਹੈ ਤੇ ਸਾਡੇ ਭਰਾਵਾਂ ਨੂੰ ਫਸਾਉਂਦਾ ਏ ਜਾਂ ਉਸ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਦਾ ਏ ਤੇ ਸਾਨੂੰ ਇਸ ਦਾ ਪਤਾ ਲੱਗਦਾ ਹੈ ਤਾਂ ਉਸ ਦੇ ਪਰਿਵਾਰ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ, ਅਸੀਂ ਉਸ ਨੂੰ ਤਬਾਹ ਕਰ ਦੇਵਾਂਗੇ। ਇਹ ਚੇਤਾਵਨੀ ਸਾਰੇ ਭਰਾਵਾਂ, ਕਾਰੋਬਾਰੀਆਂ, ਬਿਲਡਰਾਂ, ਹਵਾਲਾ ਸੰਚਾਲਕਾਂ ਤੇ ਹਰ ਕਿਸੇ ਲਈ ਹੈ। ਜੋ ਵੀ ਮਦਦ ਕਰਦਾ ਹੈ ਉਹ ਸਾਡਾ ਦੁਸ਼ਮਣ ਹੋਵੇਗਾ। ਇਹ ਤਾਂ ਸਿਰਫ ਸ਼ੁਰੂਆਤ ਹੈ, ਦੇਖਦੇ ਹਾਂ ਅੱਗੇ ਕੀ ਹੁੰਦਾ ਹੈ। ਦੱਸ ਦਈਏ ਕਿ ਇਸ ਵਾਇਰਲ ਪੋਸਟ ਦੀ ਪੁਸ਼ਟੀ ਅਜੇ ਨਹੀਂ ਹੋਈ ਹੈ। ਕਾਬਲੇ ਗੌਰ ਹੈ ਕਿ ਕੈਨੇਡਾ 'ਚ ਪੰਜਾਬੀ ਗਾਇਕਾਂ ਤੇ ਮਸ਼ਹੂਰ ਹਸਤੀਆਂ ਵਿਰੁੱਧ ਗੋਲੀਬਾਰੀ ਦੀਆਂ ਘਟਨਾਵਾਂ ਰੋਜ਼ਾਨਾ ਵਾਪਰ ਰਹੀਆਂ ਨੇ। ਕੈਨੇਡਾ ਦੇ ਸਰੀ 'ਚ ਪ੍ਰਸਿੱਧ ਕਮੇਡੀ ਕਲਾਕਾਰ ਕਪਿਲ ਸ਼ਰਮਾ ਦੇ ਕੈਫੇ ਤੇ 3 ਵਾਰ ਹਮਲਾ ਹੋ ਚੁੱਕਾ ਹੈ। 16 ਅਕਤੂਬਰ ਨੂੰ ਹੋਏ ਤਾਜ਼ਾ ਹਮਲੇ ਤੋਂ ਬਾਅਦ ਇੱਕ ਬਿਜ਼ਨਸਮੈਨ ਦੀ ਕੋਠੀ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਇਹਨਾਂ ਦੋਵਾਂ ਘਟਨਾਵਾਂ ਦੀ ਜ਼ਿੰਮੇਵਾਰੀ ਗੈਂਗਸਟਰ ਗੋਲਡੀ ਢਿੱਲੋਂ ਨੇ ਲਈ ਸੀ। ਕੈਨੇਡਾ 'ਚ ਭਾਰਤੀ ਭਾਈਚਾਰੇ ਦੀ ਸੁਰੱਖਿਆ ਬਾਰੇ ਚਿੰਤਾਵਾਂ ਵੱਧ ਰਹੀਆਂ ਨੇ। ਹਾਲ ਹੀ 'ਚ ਭਾਰਤ ਦੇ ਨਵੇਂ ਹਾਈ ਕਮਿਸ਼ਨਰ ਦਿਨੇਸ਼ ਕੇ ਪਟਨਾਇਕ ਨੇ ਇਸ ਮੁੱਦੇ ਤੇ ਗੰਭੀਰ ਸਵਾਲ ਉਠਾਏ ਨੇ। ਉਹਨਾਂ ਦੇ ਅਨੁਸਾਰ ਬਹੁਤ ਸਾਰੇ ਭਾਰਤੀ ਨਾਗਰਿਕ ਕੈਨੇਡਾ 'ਚ ਸੁਰੱਖਿਅਤ ਮਹਿਸੂਸ ਨਹੀਂ ਕਰਦੇ ਤੇ ਉਹਨਾਂ ਨੂੰ ਆਪਣੀ ਸੁਰੱਖਿਆ ਪ੍ਰਤੀ ਚੌਕਸ ਰਹਿਣਾ ਪੈਂਦਾ ਹੈ। ਦਿਨੇਸ਼ ਕੇ ਪਟਨਾਇਕ ਨੇ ਕਿਹਾ ਕਿ ਇਹ ਅਜੀਬ ਅਤੇ ਚਿੰਤਾਜਨਕ ਹੈ ਕਿ ਉਹ ਖੁਦ ਇੱਥੇ ਸੁਰੱਖਿਆ ਦੀ ਜ਼ਰੂਰਤ ਮਹਿਸੂਸ ਕਰਦੇ ਨੇ। ਵੱਡਾ ਸਵਾਲ ਇਹ ਹੈ ਕਿ ਕੀ ਭਾਰਤੀ ਸੱਚਮੁੱਚ ਕੈਨੇਡਾ 'ਚ ਸੁਰੱਖਿਅਤ ਨਹੀਂ ਹਨ?
ਰਿਪੋਰਟਾਂ ਅਨੁਸਾਰ ਪਿਛਲੇ ਕੁਝ ਸਾਲਾਂ ਦੇ ਵਿੱਚ ਕੈਨੇਡਾ ਦੇ ਵਿੱਚ ਭਾਰਤੀ ਨਾਗਰਿਕਾਂ ਵਿਰੁੱਧ ਅਪਰਾਧ ਵਧੇ ਹਨ। ਇਹਨਾਂ ਵਿੱਚ ਸੋਸ਼ਲ ਹਮਲਾ, ਸਮਾਜਿਕ ਵਿਰੋਧੀ ਗਤੀਵਿਧੀਆਂ ਸ਼ਾਮਲ ਨੇ। ਜਦੋਂ ਕਿ ਜ਼ਿਆਦਾਤਰ ਭਾਰਤੀ ਆਮ ਤੌਰ ਤੇ ਉੱਥੇ ਸੁਰੱਖਿਅਤ ਹਨ, ਫਿਰ ਵੀ ਕੁਝ ਸ਼ਹਿਰਾਂ ਤੇ ਖੇਤਰਾਂ ਦੇ ਵਿੱਚ ਉਹਨਾਂ ਦੀ ਸੁਰੱਖਿਆ ਪ੍ਰਤੀ ਚੌਕਸੀ ਜ਼ਰੂਰੀ ਹੋ ਗਈ ਹੈ। ਕੈਨੇਡਾ ਦੇ ਵਿੱਚ ਭਾਰਤੀਆਂ ਵਿਰੁੱਧ ਅਪਰਾਧਾਂ ਦੇ ਕਾਰਨ ਕਈ ਕਾਰਕਾਂ ਨਾਲ ਜੁੜੇ ਹੋਏ ਨੇ। ਇਹਨਾਂ ਵਿੱਚ ਸਮਾਜਿਕ ਅਸਮਾਨਤਾਵਾਂ, ਆਰਥਿਕ ਅਤੇ ਸੱਭਿਆਚਾਰਕ ਅੰਤਰ ਅਤੇ ਕੁਝ ਸਥਾਨਕ ਲੋਕਾਂ ਦੀ ਨਕਾਰਾਤਮਕ ਮਾਨਸਿਕਤਾ ਸ਼ਾਮਲ ਹੈ। ਇਸ ਤੋਂ ਇਲਾਵਾ ਕਾਨੂੰਨ ਵਿਵਸਥਾ ਵਿੱਚ ਕਮਜ਼ੋਰੀਆਂ ਕਾਰਨ ਅਪਰਾਧਾਂ ਵਿੱਚ ਵਾਧਾ ਹੋਇਆ ਹੈ। ਭਾਰਤੀ ਭਾਈਚਾਰੇ ਲਈ ਇਹ ਜ਼ਰੂਰੀ ਹੈ ਕਿ ਉਹ ਕਿਸੇ ਵੀ ਅਣਸੁਖਾਵੀਂ ਘਟਨਾ ਦੀ ਤੁਰੰਤ ਅਧਿਕਾਰੀਆਂ ਨੂੰ ਰਿਪੋਰਟ ਕਰਨ ਅਤੇ ਸੁਰੱਖਿਆ ਉਪਾਅ ਕਰਨ। ਹਾਈ ਕਮਿਸ਼ਨ ਦੀ ਚੇਤਾਵਨੀ ਇਹ ਸਪਸ਼ਟ ਕਰਦੀ ਹੈ ਕਿ ਵਿਦੇਸ਼ਾਂ ਵਿੱਚ ਰਹਿਣ ਵਾਲੇ ਭਾਰਤੀਆਂ ਨੂੰ ਨਾ ਸਿਰਫ ਆਪਣੇ ਕੰਮਾਂ ਲਈ, ਸਗੋਂ ਆਪਣੀ ਸੁਰੱਖਿਆ ਲਈ ਵੀ ਚੌਕਸ ਰਹਿਣਾ ਚਾਹੀਦਾ ਹੈ। ਕੁੱਲ ਮਿਲਾ ਕੇ ਇਹ ਸਥਿਤੀ ਕੈਨੇਡਾ ਤੇ ਭਾਰਤੀ ਭਾਈਚਾਰੇ ਦੋਵਾਂ ਵਿੱਚ ਚੁਣੌਤੀਆਂ ਖੜੀਆਂ ਕਰਦੀ ਹੈ। ਸਵਾਲ ਇਹ ਹੈ ਕਿ ਕੈਨੇਡਾ ਆਪਣੇ ਕਾਨੂੰਨ ਵਿਵਸਥਾ ਤੇ ਸਮਾਜਿਕ ਢਾਂਚੇ ਨੂੰ ਬਿਹਤਰ ਬਣਾ ਸਕੇਗਾ ਤਾਂ ਜੋ ਭਾਰਤੀ ਅਤੇ ਹੋਰ ਵਿਦੇਸ਼ੀ ਨਾਗਰਿਕ ਉੱਥੇ ਸੁਰੱਖਿਅਤ ਮਹਿਸੂਸ ਕਰ ਸਕਣ। ਪਿਛਲੇ ਸਾਲ ਬਰੈਂਪਟਨ ਦੇ ਵਿੱਚ ਇੱਕ ਹਿੰਦੂ ਮੰਦਰ ਤੇ ਖਾਲਿਸਤਾਨੀ ਸਮਰਥਕਾਂ ਦੁਆਰਾ ਹਮਲਾ ਕੀਤਾ ਗਿਆ ਸੀ, ਜਿਸ ਵਿੱਚ ਪੂਜਾ ਕਰਨ ਆਏ ਭਾਰਤੀ ਭਾਈਚਾਰੇ ਦੇ ਮੈਂਬਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਇਸੇ ਤਰ੍ਹਾਂ ਟੋਰਾਂਟੋ ਅਤੇ ਮਿਸੀਸਾਗਾ ਵਰਗੇ ਸ਼ਹਿਰਾਂ ਵਿੱਚ ਕੁਝ ਭਾਰਤੀ ਵਿਦਿਆਰਥੀਆਂ ਅਤੇ ਪੇਸ਼ੇਵਰਾਂ ਨੂੰ ਸੜਕ ਤੇ ਪਰੇਸ਼ਾਨੀ ਤੇ ਹਮਲੇ ਦਾ ਸਾਹਮਣਾ ਕਰਨਾ ਪਿਆ ਹੈ। ਇੱਕ ਹੋਰ ਮਾਮਲਾ ਮਾਂਟਰੀਅਲ ਤੋਂ ਹੈ, ਜਿੱਥੇ ਭਾਰਤੀ ਪਰਿਵਾਰ ਨੂੰ ਗੁਆਂਢੀਆਂ ਦੁਆਰਾ ਵਾਰ-ਵਾਰ ਧਮਕੀਆਂ ਦਿੱਤੀਆਂ ਗਈਆਂ ਸਨ। ਕਈ ਰਿਪੋਰਟਾਂ ਦੇ ਵਿੱਚ ਇਹ ਵੀ ਪਾਇਆ ਗਿਆ ਹੈ ਕਿ ਕੁਝ ਭਾਰਤੀ ਕਾਰੋਬਾਰੀਆਂ ਨੂੰ ਉਹਨਾਂ ਦੀਆਂ ਦੁਕਾਨਾਂ ਜਾਂ ਦਫ਼ਤਰਾਂ ਨੂੰ ਹਮਲਿਆਂ ਤੇ ਨੁਕਸਾਨ ਦਾ ਸਾਹਮਣਾ ਕਰਨਾ ਪਿਆ ਹੈ।
ਪੰਜਾਬ ਦੇ ਕਈ ਹੋਣਹਾਰ ਨੌਜਵਾਨ ਅਤੇ ਵਿਦਿਆਰਥੀ ਆਪਣੇ ਚੰਗੇ ਭਵਿੱਖ ਦੇ ਲਈ ਵਿਦੇਸ਼ਾਂ ਨੂੰ ਪ੍ਰਵਾਸ ਕਰ ਰਹੇ ਨੇ। ਵਿਦੇਸ਼ੀ ਧਰਤੀ ਤੇ ਉਹ ਆਪਣੀ ਪੜ੍ਹਾਈ ਦੇ ਨਾਲ-ਨਾਲ ਭਵਿੱਖ ਨੂੰ ਪੱਕੇ ਤੌਰ ਤੇ ਸੁਰੱਖਿਅਤ ਕਰਨ ਦੇ ਯਤਨ ਕਰ ਰਹੇ ਨੇ। ਅਜਿਹੀ ਹੀ ਇੱਕ ਹੋਣਹਾਰ ਪੰਜਾਬ ਦੀ ਧੀ ਗਜਲਦੀਪ ਕੌਰ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਗਜਲਦੀਪ ਕੌਰ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਖੁੱਡੀ ਚੀਮਾ ਦੀ ਰਹਿਣ ਵਾਲੀ ਹੈ। ਉਸਨੇ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਸਰੀ ਸ਼ਹਿਰ ਦੀ RCMP police 'ਚ ਭਰਤੀ ਹੋ ਕੇ ਆਪਣੇ ਪਿੰਡ ਅਤੇ ਪਰਿਵਾਰ ਦੇ ਨਾਲ ਹੀ ਪੂਰੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ। ਉਸ ਦੇ ਪਰਿਵਾਰ ਦੇ ਮੈਂਬਰਾਂ ਰਜਿੰਦਰਜੀਤ ਸਿੰਘ ਪਿਤਾ ਅਤੇ ਗੁਰਪ੍ਰੀਤ ਕੌਰ ਮਾਤਾ ਨੇ ਦੱਸਿਆ ਕਿ ਪਿੰਡ 'ਚ ਗਜ਼ਲਦੀਪ ਦੀ ਪੁਲਿਸ 'ਚ ਬਤੌਰ ਅਫਸਰ ਭਰਤੀ ਨੂੰ ਲੈ ਕੇ ਬਹੁਤ ਹੀ ਖੁਸ਼ੀ ਤੇ ਚਾਅ ਦਾ ਮਾਹੌਲ ਪਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਗਜ਼ਲਦੀਪ ਪੰਜਾਬ ਰਹਿੰਦੇ ਸਮੇਂ ਵੀ ਕਾਫੀ ਹੋਣਹਾਰ ਅਤੇ ਪੜ੍ਹਨ 'ਚ ਹੁਸ਼ਿਆਰ ਸੀ। ਇਸ ਦੇ ਨਾਲ ਹੀ ਉਹ ਮਿਊਜ਼ਿਕ ਤੇ ਹੋਰ ਬਹੁਤ ਸਾਰੇ ਹੁਨਰਾਂ ਦੇ ਵਿੱਚ ਨਿਪੁੰਨ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਗਜ਼ਲਦੀਪ ਕੌਰ ਦਾ ਨਿਸ਼ਾਨਾ ਕੈਨੇਡਾ ਦੀ ਪੁਲਿਸ 'ਚ ਸੇਵਾ ਨਿਭਾਉਣ ਦਾ ਸੀ। ਇਸ ਦੇ ਲਈ ਉਸਨੇ 9 ਸਾਲ ਸਖਤ ਮਿਹਨਤ ਕੀਤੀ ਤੇ ਹੁਣ ਉਹ ਆਪਣਾ ਸੁਪਨਾ ਪੂਰਾ ਕਰਨ 'ਚ ਕਾਮਯਾਬ ਹੋ ਗਈ ਹੈ। 1 ਅਕਤੂਬਰ ਤੋਂ ਭਾਰਤ ਨੇ ਵਿਦੇਸ਼ੀ ਯਾਤਰੀਆਂ ਲਈ ਈ-ਅਰਾਈਵਲ ਕਾਰਡ ਸ਼ੁਰੂ ਕੀਤਾ ਹੈ। ਇਹ ਪੋਰਟਲ ਕੋਈ ਵੀਜ਼ਾ ਨਹੀਂ ਹੈ ਅਤੇ ਇਸ ਵਿੱਚ ਯਾਤਰੀ ਬਾਰੇ ਮੁੱਢਲੀ ਜਾਣਕਾਰੀ ਹੁੰਦੀ ਹੈ। ਭਾਰਤ ਦੀ ਯਾਤਰਾ ਕਰਨ ਵਾਲੇ ਕੈਨੇਡੀਅਨਜ਼ ਅਤੇ OCI holders ਨੂੰ ਈ-ਅਰਾਈਵਲ ਕਾਰਡ ਭਰਨਾ ਲਾਜ਼ਮੀ ਹੈ। ਭਾਰਤ ਜਾਣ ਵਾਲੇ ਕੈਨੇਡੀਅਨਜ਼ ਹੁਣ ਭਾਰਤ ਯਾਤਰਾ ਤੋਂ 72 ਘੰਟੇ ਪਹਿਲਾਂ ਆਨਲਾਈਨ ਤਰੀਕੇ ਨਾਲ ਵੀ ਆਪਣੀ ਯਾਤਰਾ ਬਾਰੇ ਜਾਣਕਾਰੀ ਦੇ ਸਕਦੇ ਨੇ।
ਇਹ ਜਾਣਕਾਰੀ ਯਾਤਰਾ ਤੋਂ 72 ਘੰਟੇ ਪਹਿਲਾਂ ਹੀ ਵੈਬਸਾਈਟ ਉੱਪਰ ਜਾ ਕੇ ਜਾਂ ਇੰਡੀਅਨ ਵੀਜ਼ਾ ਸੁਸਵਾਗਤਮ ਐਪ ਰਾਹੀਂ ਦਿੱਤੀ ਜਾ ਸਕਦੀ ਹੈ। ਇਸ ਕਾਰਡ 'ਚ ਬਿਨੈਕਾਰ ਨੂੰ ਯਾਤਰਾ ਦਾ ਕਾਰਨ ਅਤੇ ਤਰੀਕ ਸਾਂਝੀ ਕਰਨ ਤੋਂ ਇਲਾਵਾ ਭਾਰਤ 'ਚ ਆਪਣੇ ਪਤੇ, ਫੋਨ ਅਤੇ ਈਮੇਲ ਬਾਰੇ ਜਾਣਕਾਰੀ ਦੇਣੀ ਪੈਂਦੀ ਹੈ। ਟੋਰਾਂਟੋ 'ਚ ਭਾਰਤੀ ਕੌਂਸਲੇਟ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਆਨਲਾਈਨ ਪਹਿਲਾਂ ਇਹ ਜਾਣਕਾਰੀ ਨਾ ਦਿੱਤੇ ਹੋਣ ਦੀ ਸੂਰਤ 'ਚ ਭਾਰਤ ਪਹੁੰਚ ਕੇ ਵੀ ਯਾਤਰੀ ਇਹ ਜਾਣਕਾਰੀ ਸਾਂਝੀ ਕਰ ਸਕਦੇ ਨੇ। ਕੌਂਸਲੇਟ ਮੁਤਾਬਕ ਭਾਰਤ ਪਹੁੰਚ ਕੇ ਫਿਜ਼ੀਕਲ ਤਰੀਕੇ ਨਾਲ ਈ-ਅਰਾਈਵਲ ਕਾਰਡ ਭਰਨ ਦਾ ਵਿਕਲਪ ਅਗਲੀਆਂ ਹਦਾਇਤਾਂ ਤੱਕ ਜਾਰੀ ਰਹੇਗਾ। ਕੌਂਸਲੇਟ ਵੱਲੋਂ ਆਨਲਾਈਨ ਤਰੀਕੇ ਨਾਲ ਜਾਣਕਾਰੀ ਸਾਂਝੀ ਕਰਕੇ ਹੀ ਯਾਤਰਾ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਭਾਰਤ ਜਾਣ ਲਈ ਕੈਨੇਡੀਅਨਜ਼ ਨੂੰ ਈ ਵੀਜ਼ੇ ਲਈ ਅਰਜ਼ੀ ਦੇਣੀ ਪੈਂਦੀ ਹੈ। ਇਸ ਅਰਜ਼ੀ ਦਾ ਨਿਪਟਾਰਾ ਕੁਝ ਹੀ ਦਿਨਾਂ 'ਚ ਹੋ ਜਾਂਦਾ ਹੈ। ਭਾਰਤ ਜਾਣ ਲਈ ਐਂਟਰੀ, ਬਿਜ਼ਨਸ, ਟੂਰਿਸਟ ਤੋਂ ਇਲਾਵਾ EMPLOYMENT visa ਦੇ ਵਿਕਲਪ ਹਨ। ਇਹਨਾਂ ਵੀਜ਼ਿਆਂ ਦੀ ਮਿਆਦ 30 ਦਿਨ ਤੋਂ ਲੈ ਕੇ 5 ਸਾਲ ਤੱਕ ਹੋ ਸਕਦੀ ਹੈ। OCI card holders ਨੂੰ ਵੀਜ਼ੇ ਦੀ ਲੋੜ ਨਹੀਂ ਪੈਂਦੀ, ਪਰ ਉਹਨਾਂ ਨੂੰ ਵੀ ਈ-ਅਰਾਈਵਲ ਕਾਰਡ ਭਰਨਾ ਪੈਣਾ ਹੈ। ਜ਼ਿਕਰਯੋਗ ਹੈ ਕਿ ਅਜਿਹੇ ਭਾਰਤੀ ਜੋ ਹੋਰਨਾਂ ਦੇਸ਼ਾਂ ਦੀ ਨਾਗਰਿਕਤਾ ਹਾਸਲ ਕਰ ਚੁੱਕੇ ਨੇ, ਭਾਰਤ ਆਉਣ ਜਾਣ ਲਈ ਓਵਰਸੀਜ਼ ਸਿਟੀਜ਼ਨ ਆਫ ਇੰਡੀਆ ਲਈ ਅਰਜ਼ੀ ਦਿੰਦੇ ਨੇ। ਵਿਦੇਸ਼ੀ ਨਾਗਰਿਕਤਾ ਵਾਲੇ ਭਾਰਤੀਆਂ ਨੂੰ ਇਸ ਕਾਰਡ ਲਈ ਵੱਖਰੇ ਤੌਰ ਤੇ ਅਰਜ਼ੀ ਦੇਣੀ ਪੈਂਦੀ ਹੈ। OCI holders ਜਿੰਨੀ ਵਾਰੀ ਚਾਹਣ ਭਾਰਤ ਆ ਸਕਦੇ ਨੇ ਤੇ ਲੰਬੇ ਸਮੇਂ ਲਈ ਭਾਰਤ ਰਹਿ ਵੀ ਸਕਦੇ ਨੇ। ਉਹਨਾਂ ਨੂੰ ਭਾਰਤ 'ਚ ਕਿਸੇ ਵੀ ਸਮੇਂ ਲਈ ਠਹਿਰਨ ਲਈ ਸਥਾਨਕ ਪੁਲਿਸ ਅਧਿਕਾਰੀਆਂ ਨਾਲ ਰਜਿਸਟ੍ਰੇਸ਼ਨ ਤੋਂ ਛੋਟ ਮਿਲਦੀ ਹੈ। ਪ੍ਰਾਪਤ ਜਾਣਕਾਰੀ ਮੁਤਾਬਕ ਉਹ ਵਿਅਕਤੀ OCI card ਲੈਣ ਦਾ ਅਧਿਕਾਰ ਰੱਖਦਾ ਹੈ ਜੋ 26 ਜਨਵਰੀ 1950 ਨੂੰ ਭਾਰਤ ਦਾ ਨਾਗਰਿਕ ਸੀ ਜਾਂ ਉਸ ਤੋਂ ਬਾਅਦ ਵੀ ਭਾਰਤ ਦਾ ਨਾਗਰਿਕ ਰਿਹਾ ਹੈ। OCI ਦੀ ਜ਼ਰੂਰਤ 2005 'ਚ Citizenship ਐਕਟ 1955 'ਚ ਕੀਤੇ ਗਏ ਇੱਕ ਸੋਧ ਦੇ ਰਾਹੀਂ ਕੀਤੀ ਗਈ ਸੀ। ਅਜਿਹੇ ਵਿਅਕਤੀ ਜੋ ਖੁਦ, ਉਹਨਾਂ ਦੇ ਮਾਤਾ-ਪਿਤਾ ਤੇ ਪੂਰਵਜ ਪਾਕਿਸਤਾਨ ਜਾਂ ਬੰਗਲਾਦੇਸ਼ ਦੇ ਨਾਗਰਿਕ ਹਨ ਜਾਂ ਰਹੇ ਨੇ, ਇਸ ਦੇ ਲਈ ਯੋਗ ਨਹੀਂ ਹਨ। ਕੈਨੇਡੀਅਨ ਸਰਕਾਰ ਵੱਲੋਂ ਆਪਣੀ ਵੈਬਸਾਈਟ ਉੱਪਰ ਭਾਰਤ ਦੀ ਯਾਤਰਾ ਕਰਨ ਵਾਲੇ ਆਪਣੇ ਨਾਗਰਿਕਾਂ ਨੂੰ ਬੈਂਗਲੁਰੂ, ਚੰਡੀਗੜ੍ਹ ਤੇ ਮੁੰਬਈ ਦੀ ਯਾਤਰਾ ਕਰਨ ਸਮੇਂ ਸਾਵਧਾਨੀ ਵਰਤਣ ਤੇ ਭਾਰਤ ਦੇ ਉੱਤਰੀ ਪੂਰਬੀ ਰਾਜਾਂ ਜਿਵੇਂ ਕਿ ਮਣੀਪੁਰ ਤੇ ਅਸਮ 'ਚ ਗੈਰ ਜ਼ਰੂਰੀ ਯਾਤਰਾ ਨਾ ਕਰਨ ਦੀ ਅਪੀਲ ਕੀਤੀ ਗਈ ਹੈ। ਇਸ ਤੋਂ ਇਲਾਵਾ ਕੈਨੇਡੀਅਨ ਸਰਕਾਰ ਵੱਲੋਂ ਜੰਮੂ ਕਸ਼ਮੀਰ ਤੇ ਭਾਰਤ ਪਾਕਿਸਤਾਨ ਬਾਰਡਰ ਦੇ 10 ਕਿਲੋਮੀਟਰ ਦੇ ਇਲਾਕੇ 'ਚ ਯਾਤਰਾ ਨਾ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਕੈਨੇਡਾ ਦੇ ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਰੀ ਮੁੜ ਵਿਵਾਦਾਂ 'ਚ ਨੇ ਤੇ ਇਸ ਵਾਰ ਪਾਬੰਦੀਸ਼ੁਦਾ ਅੱਤਵਾਦੀ ਜਥੇਬੰਦੀ ਲਿੱਟੇ ਦੀ ਇੱਕ ਮਹਿਲਾ ਮੈਂਬਰ ਦੀ ਵੀਜ਼ਾ ਅਰਜ਼ੀ ਬਾਰੇ ਵਾਰ-ਵਾਰ ਪੁੱਛ ਪੜਤਾਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਹਾਲਾਂਕਿ ਇਹ ਘਟਨਾ ਗੈਰੀ ਅਨੰਦ ਸੰਗਰੀ ਦੇ ਮੰਤਰੀ ਬਣਨ ਤੋਂ ਪਹਿਲਾਂ ਵਾਪਰੀ, ਪਰ ਉਹਨਾਂ ਦੇ ਰਾਈਡਿੰਗ ਦਫ਼ਤਰ ਵੱਲੋਂ ਰਜਨੀ ਰਾਜ ਮਨੋਹਰਨ ਦੀ immigration ਫਾਈਲ ਬਾਰੇ ਜਾਣਕਾਰੀ ਹਾਸਲ ਕਰਨ ਦੇ ਯਤਨਾਂ ਤੋਂ ਹਾਲ ਹੀ 'ਚ ਪਰਦਾ ਉੱਠਿਆ ਹੈ। ਪਿਛਲੇ ਹਫ਼ਤੇ ਇੱਕ ਫੈਡਰਲ ਅਦਾਲਤ ਨੇ ਰਜਨੀ ਰਾਜ ਮੋਹਰਨ ਦੀ ਕੈਨੇਡਾ ਵਾਪਸੀ ਦੀ ਸੰਭਾਵਨਾ ਰੱਦ ਕਰ ਦਿੱਤੀ, ਜਿਸ ਨੂੰ ਸ਼੍ਰੀਲੰਕਾ ਦੇ ਤਮਿਲ ਟਾਈਗਰਸ ਦੀ ਮੈਂਬਰ ਹੋਣ ਦੇ ਦੋਸ਼ ਹੇਠ ਡਿਪੋਰਟ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਗਲੋਬਲ ਨਿਊਜ਼ ਦੀ ਰਿਪੋਰਟ 'ਚ ਦਾਅਵਾ ਕੀਤਾ ਗਿਆ ਸੀ ਕਿ ਅਨੰਦ ਸੰਗਰੀ ਵੱਲੋਂ ਸ਼੍ਰੀਲੰਕਾ ਦੀ ਲਿਬਰੇਸ਼ਨ ਟਾਈਗਰਸ ਆਫ ਤਮਿਲ ਇਲਮ ਦੇ ਇੱਕ ਕਥਿਤ ਮੈਂਬਰ ਨੂੰ ਕੈਨੇਡੀਅਨ PR ਦਿੱਤੇ ਜਾਣ ਦੀ ਵਕਾਲਤ ਕੀਤੀ ਗਈ। ਸਿਰਫ ਇੰਨਾ ਹੀ ਨਹੀਂ, ਮੀਡੀਆ ਰਿਪੋਰਟ 'ਚ ਇੱਥੋਂ ਤੱਕ ਦਾਅਵਾ ਕੀਤਾ ਗਿਆ ਕਿ ਸੈਲਵਾ ਕੁਮਾਰਨ ਦੀ ਪਤਨੀ ਅਨੰਦ ਸੰਗਰੀ ਦੇ ਹਲਕੇ 'ਚ ਨਹੀਂ ਰਹਿੰਦੀ ਅਤੇ ਇਸ ਦੇ ਬਾਵਜੂਦ ਉਸ ਨੂੰ ਕੈਨੇਡੀਅਨ PR ਦੀ ਸਿਫਾਰਿਸ਼ ਕੀਤੀ ਗਈ। ਸੈਲਵਾ ਕੁਮਾਰਨ ਦੀ ਪਤਨੀ ਦੇ immigration ਰਿਕਾਰਡ, ਟੈਕਸ ਰਿਟਰਨਜ਼ ਅਤੇ ਹੋਰਨਾਂ ਰਸੀਦਾਂ 'ਚ ਮਾਰਖਮ ਦਾ ਪਤਾ ਲਿਖਿਆ ਹੋਇਆ ਹੈ। ਸੈਲਵਾ ਕੁਮਾਰਨ ਦੀ ਪਤਨੀ ਵੱਲੋਂ ਆਪਣੇ ਪਤੀ ਦੀ ਹਮਾਇਤ 'ਚ immigration ਮੰਤਰਾਲੇ ਨੂੰ ਲਿਖਵਾਏ ਗਏ ਦੋ ਪੱਤਰ ਮਾਰਖਮ ਦੇ ਕੌਂਸਲਰ ਤੇ ਵਿਧਾਇਕ ਦੇ ਜਾਰੀ ਕੀਤੇ। ਸੈਲਵਾ ਕੁਮਾਰਨ ਦੀ ਪਤਨੀ ਨਾਲ ਸੰਪਰਕ ਕੀਤਾ ਗਿਆ ਤਾਂ ਉਸ ਨੇ ਆਪਣੇ ਵਕੀਲ ਦਾ ਨੰਬਰ ਦੇ ਦਿੱਤਾ ਤੇ ਵਕੀਲ ਨੇ ਤਸਦੀਕ ਕਰ ਦਿੱਤਾ ਕਿ ਉਸ ਦੀ ਮੁਵੱਕਲ 2016 ਤੋਂ ਮਾਰਖਮ ਵਿਖੇ ਰਹਿ ਰਹੀ ਹੈ। ਸੈਲਵਾ ਕੁਮਾਰਨ ਦੇ ਵਕੀਲ ਲੌਰਨ ਵਾਲਡਮੈਨ ਨੇ ਕਿਹਾ ਕਿ ਇੱਕ ਐਮਪੀ ਅਜਿਹੇ ਸਿਫਾਰਸ਼ੀ ਪੱਤਰ ਉਸ ਵੇਲੇ ਲਿਖਦਾ ਹੈ ਜਦੋਂ ਹਲਕੇ ਦੇ ਲੋਕਾਂ ਵੱਲੋਂ ਆਪਣੇ ਚੁਣੇ ਹੋਏ ਨੁਮਾਇੰਦੇ ਨਾਲ ਸੰਪਰਕ ਕਰਦਿਆਂ ਅਜਿਹਾ ਕਰਨ ਲਈ ਦਬਾਅ ਪਾਇਆ ਜਾਂਦਾ ਹੈ ਤੇ ਅਜਿਹਾ ਕਰਨ 'ਚ ਕੁਝ ਗਲਤ ਵੀ ਨਹੀਂ ਹੁੰਦਾ। ਪ੍ਰਧਾਨ ਮੰਤਰੀ Mark Carney ਦੇ ਦਫ਼ਤਰ ਵੱਲੋਂ ਤਾਜ਼ਾ ਮਾਮਲੇ ਬਾਰੇ ਕੋਈ ਟਿੱਪਣੀ ਨਹੀਂ ਕੀਤੀ ਗਈ, ਪਰ ਲੋਕ ਸੁਰੱਖਿਆ ਮੰਤਰੀ ਦੇ ਦਫ਼ਤਰ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ, ਮੈਂਬਰ ਪਾਰਲੀਮੈਂਟ ਵੱਲੋਂ ਆਪਣੇ ਹਲਕੇ ਦੇ ਬਾਹਰ ਰਹਿੰਦੇ ਕੈਨੇਡੀਅਨ ਨਾਗਰਿਕਾਂ ਦੀ ਮਦਦ ਕਰਨਾ ਕੋਈ ਨਵੀਂ ਗੱਲ ਨਹੀਂ, ਖਾਸ ਤੌਰ ਤੇ ਉਹਨਾਂ ਹਾਲਾਤਾਂ 'ਚ ਜਦੋਂ ਸਥਾਨਕ ਐਮਪੀ ਮੰਤਰੀ ਹੋਣ ਕਰਕੇ ਅਜਿਹਾ ਕਰਨ ਤੋਂ ਅਸਮਰੱਥ ਹੋਵੇ। ਗੈਰੀ ਅਨੰਦ ਸੰਗਰੀ ਨੇ 2016 ਤੇ 2023 'ਚ PR ਦੇ ਸਿਫਾਰਸ਼ੀ ਪੱਤਰ ਲਿਖੇ ਅਤੇ ਉਸ ਵੇਲੇ ਉਹ ਮੰਤਰੀ ਮੰਡਲ 'ਚ ਸ਼ਾਮਲ ਨਹੀਂ ਸਨ। ਅਨੰਦ ਸੰਗਰੀ ਦੀਆਂ ਚਿੱਠੀਆਂ 'ਚ ਵਰਤੀ ਸ਼ਬਦਾਵਲੀ ਨੂੰ ਗੌਰ ਨਾਲ ਪੜ੍ਹਿਆ ਜਾਵੇ ਤਾਂ ਇਹਨਾਂ ਵਿੱਚ ਲਿਖਿਆ ਹੈ ਕਿ ਸੈਲਵਾ ਕੁਮਾਰਨ ਬਾਰੇ CBSA ਦੀਆਂ ਚਿੰਤਾਵਾਂ ਬੇਤੁਕੀਆਂ ਨੇ। ਲੋਕ ਸੁਰੱਖਿਆ ਮੰਤਰੀ ਨੇ ਉਸ ਵੇਲੇ ਦਾਅਵਾ ਕੀਤਾ ਸੀ ਕਿ ਸੈਲਵਾ ਕੁਮਾਰਨ ਨੂੰ ਕੈਨੇਡਾ ਆਉਣ ਦੇ ਅਯੋਗ ਮੰਨਣ ਦਾ ਕੋਈ ਆਧਾਰ ਨਹੀਂ, ਜਦਕਿ CBSA ਵੱਲੋਂ ਆਪਣੇ ਫੈਸਲੇ ਦੇ ਹੱਕ 'ਚ ਵਿਸਤਾਰਤ ਰਿਪੋਰਟ ਨੱਥੀ ਕੀਤੀ ਗਈ, ਜਿਸ ਵਿੱਚ ਸਾਫ਼ ਤੌਰ ਤੇ ਲਿਖਿਆ ਕਿ ਸੈਲਵਾ ਕੁਮਾਰਨ ਨੇ 1992 'ਚ ਲਿੱਟੇ ਵਾਸਤੇ ਕੰਮ ਕਰਨਾ ਸ਼ੁਰੂ ਕੀਤਾ ਤੇ 1998 ਤੱਕ ਜਾਰੀ ਰੱਖਿਆ। ਚੇਤੇ ਰਹੇ ਕਿ ਲਿੱਟੇ ਦਾ ਮਈ 2009 'ਚ ਸ਼੍ਰੀਲੰਕਾ ਦੀ ਫੌਜ ਵੱਲੋਂ ਖਾਤਮਾ ਕਰ ਦਿੱਤਾ ਗਿਆ ਸੀ। ਕੈਨੇਡਾ ਤੇ ਅਮਰੀਕਾ ਵਿਚਕਾਰ ਨਵੇਂ ਵਪਾਰ ਸਮਝੌਤੇ ਨੂੰ ਲੈ ਕੇ ਚਰਚਾਵਾਂ ਜਾਰੀ ਨੇ। ਕੈਨੇਡਾ ਦੇ ਵਪਾਰ ਮੰਤਰੀ ਡੋਮਿਨਿਕ ਲੇਬਲਾਂ ਨੇ ਕਿਹਾ ਹੈ ਕਿ ਉਮੀਦਾਂ ਦੇ ਬਾਵਜੂਦ ਅਜੇ ਤੱਕ ਕੋਈ ਸਮਾਂ ਸੀਮਾ ਨਿਰਧਾਰਤ ਨਹੀਂ ਹੈ ਕਿ ਇਹ ਸਮਝੌਤਾ ਕਦੋਂ ਤੱਕ ਹੋ ਜਾਵੇਗਾ। ਲੇਬਲਾਂ ਨੇ ਦੱਸਿਆ ਕਿ ਉਹ ਅਮਰੀਕਾ 'ਚ Trump ਪ੍ਰਸ਼ਾਸਨ ਦੇ ਅਹੁਦੇਦਾਰਾਂ ਨਾਲ ਲਗਾਤਾਰ ਗੱਲਬਾਤ ਕਰ ਰਹੇ ਨੇ ਤੇ ਅਜੇ ਇਹ ਚਰਚਾ ਜਾਰੀ ਹੈ। ਉਹਨਾਂ ਕਿਹਾ ਕਿ ਅਸੀਂ ਪ੍ਰਗਤੀ ਕਰ ਰਹੇ ਹਾਂ, ਹੁਣ ਅਸੀਂ ਉਸ ਤਫਸੀਲ 'ਚ ਗੱਲ ਕਰ ਰਹੇ ਹਾਂ ਜੋ ਪਹਿਲਾਂ ਨਹੀਂ ਹੋਈ ਸੀ, ਪਰ ਅਜੇ ਵੀ ਕੰਮ ਬਾਕੀ ਹੈ। ਸਾਡਾ ਟੀਚਾ ਹੈ ਕਿ ਅਸੀਂ ਇਹ ਕੰਮ ਜਾਰੀ ਰੱਖੀਏ ਜਦ ਤੱਕ ਠੀਕ ਸਮਝੌਤਾ ਨਹੀਂ ਹੋ ਜਾਂਦਾ। ਆਟਵਾ 'ਚ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਲੇਬਲਾਂ ਨੇ ਹੈਰਾਨੀ ਜਤਾਈ ਕਿ ਇੱਕ ਖਬਰ 'ਚ ਦਾਅਵਾ ਕੀਤਾ ਗਿਆ ਕਿ Trump ਸਰਕਾਰ ਨਾਲ ਸਮਝੌਤਾ ਕੁਝ ਦਿਨਾਂ 'ਚ ਹੋ ਜਾਵੇਗਾ। ਦਾ ਗਲੋਬ ਐਂਡ ਮੇਲ the report ਅਨੁਸਾਰ ਸਟੀਲ, ਐਲੂਮੀਨੀਅਮ ਤੇ ਊਰਜਾ ਸੈਕਟਰਜ਼ ਦੇ ਸੰਬੰਧੀ ਇੱਕ ਸਮਝੌਤਾ ਤਿਆਰ ਹੋ ਸਕਦਾ ਹੈ, ਜਿਸ ਤੇ ਪ੍ਰਧਾਨ ਮੰਤਰੀ Mark Carney ਅਤੇ Trump ਦੱਖਣੀ ਕੋਰੀਆ 'ਚ ਹੋਣ ਵਾਲੇ ਏਸ਼ੀਆ ਪੈਸੀਫਿਕ ਆਰਥਿਕ ਸਹਿਯੋਗ ਸੰਮੇਲਨ ਦੌਰਾਨ ਦਸਤਖਤ ਕਰ ਸਕਦੇ ਨੇ। ਕਾਰਨੀ ਨੇ ਵੀ ਦੱਸਿਆ ਕਿ Trump ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ, ਪਰ ਉਹਨਾਂ ਕਿਹਾ, ਮੈਨੂੰ ਇਸ ਨੂੰ ਵਧਾ ਚੜ੍ਹਾ ਕੇ ਨਹੀਂ ਵੇਖਣਾ ਚਾਹੀਦਾ। ਕਾਰਨੀ ਅਤੇ Trump ਦੋਵੇਂ ਇਸ ਮਹੀਨੇ ਦੇ ਅੰਤ 'ਚ ਦੱਖਣੀ ਕੋਰੀਆ ਜਾਣ ਵਾਲੇ ਨੇ। ਕਾਰਨੀ ਨੇ ਕਿਹਾ ਕਿ ਉਹ ਰਾਸ਼ਟਰਪਤੀ ਨੂੰ ਮਿਲਣ ਦੀ ਉਮੀਦ ਕਰਦੇ ਨੇ, ਪਰ ਉਹ ਹੋਰ ਦੇਸ਼ਾਂ ਦੇ ਆਗੂਆਂ ਨਾਲ ਵੀ ਵਪਾਰ 'ਚ ਵਧੇਰੇ ਵਿਵਿਧਤਾ ਲਿਆਉਣ ਦੇ ਲਈ ਗੱਲ ਕਰਨਗੇ। ਲੇਬਲਾਂ, ਜੋ ਕਿ ਕਾਰਨੀ ਦੇ ਨਾਲ ਇਸ ਮਹੀਨੇ ਸ਼ੁਰੂ 'ਚ Trump ਵਾਈਟ ਹਾਊਸ 'ਚ ਹੋਈ ਮੀਟਿੰਗ 'ਚ ਸ਼ਾਮਲ ਹੋਏ ਸਨ, ਨੇ ਦੱਸਿਆ ਕਿ Trump ਨੇ ਉਦੋਂ ਕਿਹਾ ਸੀ ਕਿ ਪ੍ਰਧਾਨ ਮੰਤਰੀ ਬਹੁਤ ਖੁਸ਼ ਹੋ ਕੇ ਵਾਪਸ ਜਾਣਗੇ, ਪਰ ਹਕੀਕਤ 'ਚ ਕੋਈ ਸਮਝੌਤਾ ਤਿਆਰ ਨਹੀਂ ਹੋਇਆ। Trump ਨੇ ਅਗਸਤ 'ਚ ਕੈਨੇਡਾ ਉੱਤੇ 35% ਤੱਕ ਦੀਆਂ ਟੈਰਿਫ ਵਧਾ ਦਿੱਤੀਆਂ ਸਨ, ਪਰ ਇਹ ਟੈਰਿਫ ਉਹਨਾਂ ਉਤਪਾਦਾਂ ਤੇ ਲਾਗੂ ਨਹੀਂ ਹੁੰਦੇ ਜੋ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਅਧੀਨ ਆਉਂਦੇ ਨੇ। ਕਾਰਨੀ ਕਹਿ ਚੁੱਕੇ ਨੇ ਕਿ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਅਧੀਨ ਮਿਲੀ ਛੋਟ ਕਾਰਨ ਕੈਨੇਡਾ ਦੀ ਸਥਿਤੀ ਹੋਰ ਦੇਸ਼ਾਂ ਨਾਲੋਂ ਬਿਹਤਰ ਹੈ। ਇਹਨਾਂ ਵਿੱਚ ਉਹ ਦੇਸ਼ ਵੀ ਸ਼ਾਮਲ ਨੇ ਜੋ Trump ਪ੍ਰਸ਼ਾਸਨ ਨਾਲ ਵੱਖ-ਵੱਖ ਵਪਾਰ ਸਮਝੌਤੇ ਕਰ ਚੁੱਕੇ ਨੇ। ਕੈਨੇਡਾ ਦੀ ਸਾਲਾਨਾ ਮਹਿੰਗਾਈ ਦਰ ਸਤੰਬਰ ਮਹੀਨੇ 'ਚ ਵੱਧ ਕੇ 2.4% ਤੇ ਪਹੁੰਚ ਗਈ ਹੈ। ਸਟੈਟਿਸਟਿਕਸ ਕੈਨੇਡਾ ਨੇ ਦੱਸਿਆ ਕਿ ਗਰੋਸਰੀਜ਼ ਦੀਆਂ ਕੀਮਤਾਂ ਵਧੀਆਂ, ਜਦਕਿ ਗੈਸ ਅਤੇ ਯਾਤਰਾ ਨਾਲ ਜੁੜੀਆਂ ਸੇਵਾਵਾਂ ਦੀਆਂ ਕੀਮਤਾਂ ਘੱਟ ਰਫ਼ਤਾਰ ਨਾਲ ਥੱਲੇ ਆਈਆਂ। ਅਰਥ ਸ਼ਾਸਤਰੀਆਂ ਨੇ ਅਨੁਮਾਨ ਲਾਇਆ ਸੀ ਕਿ ਮਹਿੰਗਾਈ ਦਰ 2.2% ਤੱਕ ਰਹੇਗੀ, ਪਰ ਹਕੀਕਤ 'ਚ ਇਹ ਥੋੜ੍ਹੀ ਹੋਰ ਵੱਧ ਦਰਜ ਹੋਈ ਹੈ। ਗੈਸ ਦੀ ਕੀਮਤ ਨੂੰ ਹਟਾ ਦਈਏ ਤਾਂ ਮਹਿੰਗਾਈ ਦਰ 2.6% ਹੋ ਜਾਂਦੀ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਸਤੰਬਰ 'ਚ ਲੋਕਾਂ ਨੇ ਗਰੋਸਰੀ ਲਈ ਪਿਛਲੇ ਸਾਲ ਦੇ ਮੁਕਾਬਲੇ 4% ਵੱਧ ਭੁਗਤਾਨ ਕੀਤਾ। ਇਹ ਵਾਧਾ ਖਾਸ ਕਰਕੇ ਤਾਜ਼ੀਆਂ ਸਬਜ਼ੀਆਂ ਤੇ ਮਿੱਠੀਆਂ ਚੀਜ਼ਾਂ ਦੀਆਂ ਕੀਮਤਾਂ ਵਧਣ ਕਰਕੇ ਹੋਇਆ। ਅਪ੍ਰੈਲ ਤੋਂ ਲੈ ਕੇ ਹੁਣ ਤੱਕ ਖਾਣ ਪੀਣ ਦੀਆਂ ਚੀਜ਼ਾਂ ਦੀਆਂ ਕੀਮਤਾਂ ਲਗਾਤਾਰ ਚੜ੍ਹਦੀਆਂ ਜਾ ਰਹੀਆਂ ਨੇ। ਤਾਜ਼ਾ ਅਤੇ ਜੰਮਿਆ ਹੋਇਆ ਮੀਟ ਤੇ ਕੌਫੀ ਵੀ ਮਹਿੰਗਾਈ ਵਧਾਉਣ ਵਾਲੇ ਮੁੱਖ ਕਾਰਨ ਨੇ, ਕਿਉਂਕਿ ਇਹਨਾਂ ਦੀ ਸਪਲਾਈ ਘੱਟ ਹੈ। ਕਿਰਾਏ ਅਜੇ ਵੀ ਮਹਿੰਗਾਈ ਨੂੰ ਉੱਤੇ ਧੱਕ ਰਹੇ ਨੇ ਤੇ ਸਾਲ ਦਰ ਸਾਲ ਦੇ ਆਧਾਰ ਤੇ 4.8% ਵਧੇ ਨੇ, ਜੋ ਕਿ ਮਹਿੰਗਾਈ ਦੇ ਕਾਰਕਾਂ 'ਚ ਸਭ ਤੋਂ ਵੱਡਾ ਹਿੱਸਾ ਬਣਦੇ ਨੇ। ਦੂਜੇ ਪਾਸੇ ਗੈਸ ਦੀਆਂ ਕੀਮਤਾਂ ਸਤੰਬਰ 'ਚ ਪਿਛਲੇ ਸਾਲ ਦੇ ਮੁਕਾਬਲੇ 4.1% ਘਟ ਰਹੀਆਂ, ਪਰ ਇਹ ਕਮੀ ਪਿਛਲੇ ਸਾਲ ਨਾਲੋਂ ਹੌਲੀ ਹੋਈ। ਪਿਛਲੇ ਸਾਲ ਕੱਚੇ ਤੇਲ ਦੀਆਂ ਕੀਮਤਾਂ 'ਚ ਕਮੀ ਆਈ, ਪਰ ਇਸ ਸਾਲ ਅਮਰੀਕਾ ਤੇ ਕੈਨੇਡਾ ਦੀਆਂ ਰਿਫਾਈਨਰੀਜ਼ ਦੇ ਵਿੱਚ ਆਈਆਂ ਰੁਕਾਵਟਾਂ ਕਰਕੇ ਪੈਟਰੋਲ ਦੀਆਂ ਕੀਮਤਾਂ ਉੱਪਰ ਵੱਲ ਨੂੰ ਰਹੀਆਂ। ਟਰੈਵਲ ਟੂਰਸ ਦੀਆਂ ਕੀਮਤਾਂ ਵੀ ਹੌਲੀ-ਹੌਲੀ ਰਫ਼ਤਾਰ ਨਾਲ ਥੱਲੇ ਆਈਆਂ। ਆਮ ਤੌਰ ਤੇ ਇਸ ਸਮੇਂ ਕੀਮਤਾਂ 'ਚ ਕਮੀ ਆਉਂਦੀ ਹੈ, ਪਰ ਇਸ ਵਾਰੀ ਅਮਰੀਕਾ ਤੇ ਯੂਰਪ 'ਚ ਵੱਡੇ ਸਮਾਗਮਾਂ ਕਰਕੇ ਹੋਟਲਾਂ ਦੀਆਂ ਕੀਮਤਾਂ ਵੱਧ ਗਈਆਂ, ਜਿਸ ਕਾਰਨ ਸਤੰਬਰ 'ਚ ਯਾਤਰਾ ਦੀਆਂ ਕੀਮਤਾਂ ਅਗਸਤ ਨਾਲੋਂ 4.6% ਵੱਧ ਗਈਆਂ। ਇਹ ਰਿਪੋਰਟ 29 ਅਕਤੂਬਰ ਨੂੰ ਹੋਣ ਵਾਲੀ ਬੈਂਕ ਆਫ ਕੈਨੇਡਾ ਦੀ ਅਗਲੀ ਵਿਆਜ ਦਰ ਮੀਟਿੰਗ ਤੋਂ ਪਹਿਲਾਂ ਆਈ ਆਖਰੀ ਮਹਿੰਗਾਈ ਰਿਪੋਰਟ ਹੈ। ਕੇਂਦਰੀ ਬੈਂਕ ਅਕਸਰ ਆਪਣੇ ਖਾਸ ਮਾਪਦੰਡਾਂ ਨੂੰ ਦੇਖਦਾ ਹੈ, ਜੋ ਕਿ ਗੈਸ ਵਰਗੀਆਂ ਤਬਦੀਲੀ ਵਾਲੀਆਂ ਚੀਜ਼ਾਂ ਨੂੰ ਹਟਾ ਕੇ ਕੀਤੇ ਜਾਂਦੇ ਨੇ। ਇਹਨਾਂ ਚੋਂ ਦੋ ਅਜੇ ਵੀ 3% ਤੋਂ ਉੱਤੇ ਨੇ, ਜੋ ਕਿ ਬੈਂਕ ਦੇ ਨਿਸ਼ਾਨੇ ਤੋਂ ਵੱਧ ਨੇ। ਬੈਂਕ ਆਫ ਮੌਂਟਰੀਅਲ ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਕਿਹਾ ਹੈ ਕਿ ਇਹ ਰਿਪੋਰਟ ਬੈਂਕ ਦੇ ਅਗਲੇ ਫੈਸਲੇ ਨੂੰ ਹੋਰ ਵੀ ਦਿਲਚਸਪ ਬਣਾ ਰਹੀ ਹੈ, ਕਿਉਂਕਿ ਪਹਿਲਾਂ ਜ਼ਿਆਦਾਤਰ ਲੋਕ ਇੱਕ ਹੋਰ ਵਿਆਜ ਦਰ 'ਚ ਕਟੌਤੀ ਦੀ ਉਮੀਦ ਕਰ ਰਹੇ ਸਨ। ਕੈਪੀਟਲ ਇਕਨੋਮਿਕਸ ਦੇ ਸਟੀਫਨ ਬਰਾਊਨ ਨੇ ਕਿਹਾ ਕਿ ਇਹ ਮਹਿੰਗਾਈ ਦੀ ਰਿਪੋਰਟ ਅਤੇ ਸਤੰਬਰ ਦੀ ਮਜ਼ਬੂਤ ਨੌਕਰੀ ਰਿਪੋਰਟ ਮਿਲ ਕੇ ਵਿਆਜ ਦਰ ਕਟੌਤੀ ਦੀ ਸੰਭਾਵਨਾ ਨੂੰ ਘਟਾ ਰਹੀਆਂ ਨੇ। ਫਿਰ ਵੀ ਉਹ ਮੰਨਦੇ ਨੇ ਕਿ ਗਵਰਨਰ ਟਿਫ ਮੈਕਲਮ ਵੱਲੋਂ ਕਮਜ਼ੋਰ ਜੌਬ ਮਾਰਕੀਟ ਤੇ ਚਿੰਤਾ ਜਤਾਉਣ ਤੋਂ ਬਾਅਦ ਵਿਆਜ ਦਰ 'ਚ ਕਟੌਤੀ ਦੀ ਸੰਭਾਵਨਾ ਬਣੀ ਹੋਈ ਹੈ। ਕੈਨੇਡਾ ਦੀ ਆਡੀਟਰ ਜਨਰਲ ਨੇ ਇੱਕ ਰਿਪੋਰਟ 'ਚ ਕਿਹਾ ਹੈ ਕਿ ਕੈਨੇਡਾ ਰੈਵਨਿਊ ਏਜੰਸੀ ਦੇ ਕਾਲ ਸੈਂਟਰ ਸਮੇਂ ਸਿਰ ਕਾਲਾਂ ਦਾ ਜਵਾਬ ਦੇਣ 'ਚ ਲਗਾਤਾਰ ਫੇਲ ਹੋ ਰਹੇ ਨੇ ਤੇ ਜਦੋਂ ਏਜੰਟ ਗੱਲ ਕਰਦੇ ਵੀ ਹਨ ਤਾਂ ਅਕਸਰ ਗਲਤ ਜਾਣਕਾਰੀ ਦੇ ਰਹੇ ਹੁੰਦੇ ਨੇ। CRA ਨੇ ਇਹ ਦਾਅਵਾ ਕੀਤਾ ਕਿ ਉਹ 65% ਕਾਲਾਂ ਦਾ 15 ਮਿੰਟ ਦੇ ਅੰਦਰ ਜਵਾਬ ਦੇਵੇਗਾ, ਪਰ ਆਡੀਟਰ ਜਨਰਲ ਕੈਰਨ ਹੋਗਨ ਨੇ ਆਪਣੀ ਰਿਪੋਰਟ 'ਚ ਦੱਸਿਆ ਕਿ 2024-2025 'ਚ ਸਿਰਫ 18% ਕਾਲਾਂ ਦਾ ਹੀ ਇਸ ਸਮੇਂ ਦੇ ਅੰਦਰ ਜਵਾਬ ਦਿੱਤਾ ਗਿਆ। ਜੂਨ ਮਹੀਨੇ ਦੀ ਸਥਿਤੀ ਹੋਰ ਵੀ ਖਰਾਬ ਸੀ, ਜਦੋਂ ਸਿਰਫ 5% ਤੋਂ ਘੱਟ ਕਾਲਾਂ ਦਾ 15 ਮਿੰਟ ਅੰਦਰ ਜਵਾਬ ਦਿੱਤਾ ਗਿਆ। ਫਰਵਰੀ ਤੋਂ ਮਈ ਤੱਕ ਆਡੀਟਰ ਜਨਰਲ ਦੇ ਦਫ਼ਤਰ ਨੇ 167 ਟੈਕਸਟ ਕਾਲਾਂ ਦਾ ਕੀਤੀਆਂ। ਪਤਾ ਲੱਗਾ ਕਿ ਇੱਕ ਏਜੰਟ ਤੱਕ ਪਹੁੰਚਣ ਲਈ ਔਸਤ ਉਡੀਕ ਸਮਾਂ 33 ਮਿੰਟ ਸੀ। ਕੁੱਲ ਮਿਲਾ ਕੇ ਕਿਸੇ ਇੱਕ ਸਵਾਲ ਦਾ ਜਵਾਬ ਲੈਣ 'ਚ ਲਗਭਗ 50 ਮਿੰਟ ਲੱਗ ਰਹੇ ਸਨ। CRA ਦੇ ਆਪਣੇ ਅੰਕੜੇ ਵੀ ਇਹੋ ਦਰਸਾਉਂਦੇ ਨੇ ਕਿ ਏਜੰਟ ਤੱਕ ਪਹੁੰਚਣ 'ਚ ਔਸਤ 31 ਮਿੰਟ ਲੱਗ ਰਹੇ ਨੇ, ਜੋ ਕਿ ਪਿਛਲੇ ਸਾਲ ਨਾਲੋਂ ਦੁੱਗਣਾ ਸਮਾਂ ਹੈ। ਇਸ ਤੋਂ ਇਲਾਵਾ CRA ਨੇ ਪਿਛਲੇ ਸਾਲ 8.6 ਮਿਲੀਅਨ ਤੋਂ ਵੱਧ ਕਾਲਾਂ ਨੂੰ ਡਿਫਲੈਕਟ ਕਰ ਦਿੱਤਾ, ਜਿਸ ਦਾ ਮਤਲਬ ਹੈ ਕਿ ਇੰਨੇ ਲੋਕਾਂ ਨੂੰ ਕਿਸੇ ਏਜੰਟ ਨਾਲ ਗੱਲ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਪਿਛਲੇ ਸਾਲ ਇਹ ਗਿਣਤੀ ਕੇਵਲ 1.4 ਮਿਲੀਅਨ ਸੀ। ਇਸ ਨਾਲ ਸੇਵਾ ਦੀ ਗੁਣਵੱਤਾ ਥੱਲੇ ਗਈ ਹੈ ਤੇ ਗਾਹਕਾਂ ਦੀਆਂ ਸ਼ਿਕਾਇਤਾਂ 'ਚ 145% ਦਾ ਵਾਧਾ ਹੋਇਆ ਹੈ। ਬਹੁਤ ਸਾਰੀਆਂ ਕਾਲਾਂ ਮਾਈ ਅਕਾਊਂਟ ਪੋਰਟਲ ਨਾਲ ਜੁੜੀਆਂ ਸਮੱਸਿਆਵਾਂ ਕਰਕੇ ਆ ਰਹੀਆਂ ਹਨ, ਖਾਸ ਕਰਕੇ ਖਾਤਾ ਲੌਕ ਆਊਟ ਹੋ ਜਾਣ ਦੀ ਸਮੱਸਿਆ। ਇਹਨਾਂ ਚੀਜ਼ਾਂ ਕਰਕੇ ਕਾਲ ਸੈਂਟਰ ਦੇ ਏਜੰਟ ਠੀਕ ਢੰਗ ਨਾਲ ਹੋਰ ਮਦਦ ਨਹੀਂ ਕਰ ਪਾ ਰਹੇ। ਆਡੀਟਰ ਜਨਰਲ ਨੇ ਸਿਫਾਰਿਸ਼ ਕੀਤੀ ਹੈ ਕਿ ਆਨਲਾਈਨ ਪੋਰਟਲ ਨਾਲ ਜੁੜੀਆਂ ਸਮੱਸਿਆਵਾਂ ਲਈ ਕੋਈ ਬਿਹਤਰ ਪ੍ਰਣਾਲੀ ਲੱਭੀ ਜਾਵੇ। ਸਭ ਤੋਂ ਚਿੰਤਾਜਨਕ ਗੱਲ ਇਹ ਹੈ ਕਿ CRA ਦੇ ਏਜੰਟ ਅਕਸਰ ਗਲਤ ਜਾਣਕਾਰੀ ਦੇ ਰਹੇ ਨੇ। ਆਡੀਟਰ ਦੇ ਦਫ਼ਤਰ ਨੇ ਕਿਹਾ ਕਿ ਜਦੋਂ ਆਮ ਜਾਂ ਨਾਨ ਅਕਾਊਂਟ ਸੰਬੰਧੀ ਸਵਾਲ ਪੁੱਛੇ ਗਏ ਤਾਂ ਸਿਰਫ 17% ਜਵਾਬ ਹੀ ਸਹੀ ਸਨ। ਬੈਨੀਫਿਟਸ ਅਤੇ ਵਪਾਰਕ ਟੈਕਸ ਬਾਰੇ ਕਾਲਾਂ 'ਚ ਕੁਝ ਬਿਹਤਰ ਹਾਲਾਤ ਰਹੇ, ਪਰ ਫਿਰ ਵੀ ਸਿਰਫ 54 ਤੋਂ 56% ਹੀ ਜਵਾਬ ਸਹੀ ਸਾਬਤ ਹੋਏ। CRA ਦਾ ਆਨਲਾਈਨ ਚੈਟਬੋਟ ਚਾਰਲੀ ਵੀ ਜ਼ਿਆਦਾ ਭਰੋਸੇਯੋਗ ਨਹੀਂ ਹੈ। ਰਿਪੋਰਟ ਅਨੁਸਾਰ ਇਹ ਚੈਟਬੋਟ ਸਿਰਫ 1/3 ਮੌਕਿਆਂ ਤੇ ਹੀ ਸਹੀ ਜਵਾਬ ਦੇ ਰਿਹਾ ਸੀ। ਇਸ ਸਾਲ ਸਾਰੇ ਏਜੰਟਾਂ ਦਾ ਕੁੱਲ ਟ੍ਰੇਨਿੰਗ ਸਮਾਂ ਸਿਰਫ 2200 ਘੰਟੇ ਸੀ, ਜਿਸ ਦਾ ਮਤਲਬ ਹੈ ਕਿ ਹਰ ਏਜੰਟ ਨੂੰ ਸਾਲ 'ਚ ਕੇਵਲ 30 ਮਿੰਟ ਟ੍ਰੇਨਿੰਗ ਹੀ ਮਿਲੀ। ਟੈਲੀਫੋਨ ਸੇਵਾਵਾਂ ਸੰਭਾਲ ਰਹੀ ਕੰਪਨੀ IBM ਬਾਬਤ ਵੀ ਆਡੀਟਰ ਜਨਰਲ ਨੇ ਉਂਗਲ ਚੁੱਕੀ। ਰਿਪੋਰਟ ਅਨੁਸਾਰ ਜਦੋਂ ਲੋੜਵੰਦ ਕਾਲ ਕਰਦੇ ਨੇ ਤਾਂ ਉਹਨਾਂ ਨੂੰ ਇਹ ਜਾਣਕਾਰੀ ਨਹੀਂ ਮਿਲਦੀ ਕਿ ਉਹਨਾਂ ਨੂੰ ਏਜੰਟ ਨਾਲ ਗੱਲ ਕਰਨ 'ਚ ਕਿੰਨਾ ਸਮਾਂ ਲੱਗੇਗਾ ਤੇ ਉਹ ਉਡੀਕ ਲਾਈਨ 'ਚ ਕਿੱਥੇ ਕੁ ਨੇ। ਇਸ ਤੋਂ ਇਲਾਵਾ ਆਡੀਟਰ ਜਨਰਲ ਨੇ ਹੋਰ ਮਾਮਲਿਆਂ ਤੇ ਵੀ ਰਿਪੋਰਟ ਜਾਰੀ ਕੀਤੀ। ਕੈਨੇਡੀਅਨ ਫੌਜ ਦੀ ਭਰਤੀ ਪ੍ਰਕਿਰਿਆ ਬਾਰੇ ਰਿਪੋਰਟ 'ਚ ਦੱਸਿਆ ਗਿਆ ਕਿ ਅਰਜ਼ੀਆਂ ਦੀ ਗਿਣਤੀ ਵਧੀ ਹੈ, ਪਰ ਭਰਤੀ ਦੀ ਰਫ਼ਤਾਰ ਹੌਲੀ ਹੈ। ਸੁਰੱਖਿਆ ਜਾਂਚਾਂ ਦੇ ਬੈਕਲੌਗ ਅਤੇ ਭਰਤੀ ਦੀ ਲੰਬੀ ਪ੍ਰਕਿਰਿਆ ਇਸ ਦੀ ਮੁੱਖ ਵਜ੍ਹਾ ਨੇ। ਫੌਜ ਨੇ 19,800 ਨਵੇਂ ਲੋਕਾਂ ਨੂੰ ਭਰਤੀ ਕਰਨ ਦਾ ਟੀਚਾ ਰੱਖਿਆ ਸੀ, ਪਰ ਸਿਰਫ 15,000 ਹੀ ਭਰਤੀ ਹੋਏ। ਫੌਜੀ ਰਿਹਾਇਸ਼ ਦੀ ਗੱਲ ਕਰੀਏ ਤਾਂ 3700 ਤੋਂ ਵੱਧ ਲੋਕ ਉਡੀਕ ਸੂਚੀ 'ਚ ਨੇ, ਪਰ ਸਿਰਫ 205 ਘਰ ਹੀ ਉਪਲਬਧ ਨੇ। ਹਾਲਾਂਕਿ ਉਡੀਕ ਕਰ ਰਹੇ ਵਧੇਰੇ ਲੋਕ ਸਿੰਗਲ ਨੇ, ਪਰ ਰਿਹਾਇਸ਼ ਇਕਾਈਆਂ 'ਚ ਛੋਟੇ ਘਰ ਘੱਟ ਨੇ। ਫਰਸਟ ਨੇਸ਼ਨਜ਼ ਭਾਈਚਾਰਿਆਂ 'ਚ ਪਿਛਲੇ ਕਈ ਸਾਲਾਂ ਤੋਂ ਚੱਲ ਰਹੀਆਂ ਪੀਣ ਵਾਲੇ ਪਾਣੀ ਦੀਆਂ ਚੇਤਾਵਨੀਆਂ ਹਟਾਉਣ ਲਈ ਕੁਝ ਸੁਧਾਰ ਹੋਇਆ ਹੈ, ਪਰ ਲਿਬਰਲ ਸਰਕਾਰ ਅਜੇ ਵੀ ਆਪਣੇ ਵਾਅਦੇ ਤੇ ਪੂਰੀ ਨਹੀਂ ਉਤਰੀ। 1 ਅਪ੍ਰੈਲ ਤੱਕ ਅਜੇ ਵੀ 35 ਵਾਟਰ ਐਡਵਾਈਜ਼ਰੀਜ਼ ਲਾਗੂ ਨੇ। ਰਿਜ਼ਰਵਜ਼ ਵਿੱਚ ਨਰਸਾਂ ਦੀ ਘਾਟ ਦੂਰ ਕਰਨ ਲਈ ਉੱਚੀ ਤਨਖਾਹ ਤੇ ਬੈਨੀਫਿਟਸ ਦਿੱਤੇ ਗਏ ਨੇ, ਜਿਸ ਨਾਲ ਕੁਝ ਸੁਧਾਰ ਹੋਇਆ, ਪਰ ਅਜੇ ਵੀ ਕਾਫੀ ਅਸਾਮੀਆਂ ਖਾਲੀ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ 'ਚ ਨਾਮੀ ਪੰਜਾਬੀ ਗਾਇਕ ਤੇ ਹੋਈ ਫਾਇਰਿੰਗ, ਰੋਹਿਤ ਗੋਦਾਰਾ ਗੈਂਗ ਨੇ ਚੁੱਕੀ ਫਾਇਰਿੰਗ ਦੀ ਜ਼ਿੰਮੇਵਾਰੀ। ਕੈਨੇਡਾ 'ਚ ਭਾਰਤੀ ਭਾਈਚਾਰੇ ਦੀ ਸੁਰੱਖਿਆ ਬਾਰੇ ਵਧੀਆਂ ਚਿੰਤਾਵਾਂ, ਨਵੇਂ ਹਾਈ ਕਮਿਸ਼ਨਰ ਨੇ ਵੀ ਇਸ ਮੁੱਦੇ ਤੇ ਉਠਾਏ ਗੰਭੀਰ ਸਵਾਲ। ਪਿੰਡ ਦੀ ਕੁੜੀ ਸਖਤ ਮਿਹਨਤ ਮਗਰੋਂ ਕੈਨੇਡਾ ਪੁਲਿਸ 'ਚ ਹੋਈ ਭਰਤੀ, ਗਜਲਦੀਪ ਕੌਰ ਦੀ ਕਾਮਯਾਬੀ ਨਾਲ ਪਿੰਡ 'ਚ ਖੁਸ਼ੀਆਂ ਦਾ ਮਾਹੌਲ। ਭਾਰਤ ਨੇ ਵਿਦੇਸ਼ੀ ਯਾਤਰੀਆਂ ਲਈ ਸ਼ੁਰੂ ਕੀਤਾ ਈ-ਅਰਾਈਵਲ ਕਾਰਡ, ਕੈਨੇਡੀਅਨਜ਼ ਨੂੰ ਆਪਣੀ ਯਾਤਰਾ ਸੰਬੰਧੀ ਜਾਣਕਾਰੀ ਭਰਨੀ ਲਾਜ਼ਮੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.